ਵਾਈਟ ਕਰਨੀ ਚਾਹੀਦੀ ਇਹਨਾਂ ਦੀ।
ਲਾਉਣੀ ਕਿਤੇ ਕਿਹੜਾ ਚੈਨਲ ਈ?
ਲਓ ਜੀ ਮਹਾਰਾਜ ਜੀ ਜਰਾ।
ਮਹਾਰਾਜ, ਐ ਨੂੰ ਕਰਿਓ ਫੇਸ।
ਜੈਕਾਰਾ ਸਵਾਮੀ ਵਾਲਮੀਕੀ ਮਹਾਰਾਜ ਜੀ ਦਾ। ਜੈਕਾਰਾ ਵੀਰ ਬਜਰੰਗੇ। ਬੋਲੀਏ ਸਨਾਤਨ ਕੀ, ਸਵਾਮੀ ਵਾਲਮੀਕੀ ਮਹਾਰਾਜ ਕੀ, ਵਾਲਮੀਕੀ ਸ਼ਕਤੀ ਜੈ ਮਹਾਰਾਜ ਕੀ, ਸਵਾਮੀ ਮਲਕੀਤ ਨਾਥ ਮਹਾਰਾਜ ਕੀ।
ਇਹ ਮਹਾਰਾਜ ਜੀ, ਆਰਤੀ ਦੇ ਬਾਈ ਨੂੰ ਅੱਗੇ ਕਰੋ।
ਮਹਾਰਾਜ, ਅੱਗੇ ਆਇਓ।
ਮਹਾਰਾਜ।
ਬਾਬਾ ਜੀ, ਅੱਗੇ ਲਿਆਓ।
ਥੋੜਾ ਜਿਹਾ ਅੱਗੇ ਹੋ ਜਾਓ ਮਹਾਰਾਜ ਜੀ।
ਥੋੜਾ।
ਹਾਂ, ਇੱਧਰ ਜੀ, ਇੱਧਰ
ਥੋੜਾ ਪਿੱਛੇ, ਥੋੜਾ ਪਿੱਛੇ ਜਾਇਓ। ਹਾਂ, ਥੋੜਾ ਪਿੱਛੇ ਜਾਇਓ।
ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਸਵਾਮੀ ਵਾਲਮੀਕੀ ਮਹਾਰਾਜ ਕੀ ਜੈ। ਬੋਲੀਏ ਰਾਜਾ ਰਾਮਚੰਦਰ ਮਹਾਰਾਜ ਕੀ।
ਹਾਂਜੀ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੋ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਮੇਲਾ ਲੱਗਣਾ ਸੀ ਵਿਜੇ ਦਿਵਸ, ਉਹ ਅੱਜ ਤੋਂ ਸ਼ੁਰੂ ਹੋ ਚੁੱਕਾ ਵਾ ਤੇ 4 ਤਰੀਕ ਨੂੰ ਜਿਹੜਾ ਇਹਦਾ ਜੱਗ ਹਵਨ ਕਰਕੇ ਸੋਨੇ ਦੀ ਨੱਥ ਜਿਹੜੀ ਉਹ ਮਛਲੀ ਨੂੰ ਪਾ ਕੇ ਸਰੋਵਰ ਦੇ ਵਿੱਚ ਛੱਡੀ ਜਾਏਗੀ। ਉਹਦੇ ਨਾਲ 5 ਤਰੀਕ ਨੂੰ ਜਿਹੜੀ ਪੂਰਨਮਾਸ਼ੀ ਆ ਤੇ ਸਾਧ ਸੰਗਤ ਨੂੰ ਅਪੀਲ ਕਰਦੇ ਕਿ ਪੁੰਨਿਆਂ ਦਾ ਇਸ਼ਨਾਨ ਜਿਹੜਾ ਉਹ ਪਰਿਵਾਰ ਸਮੇਤ ਪਹੁੰਚ ਕੇ ਤੇ ਆ ਕੇ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਚਲੋ।
ਵਾਲਮੀਕੀ, ਹਰ ਹਰ ਵਾਲਮੀਕੀ। ਪਾਵਨ ਵਾਲਮੀਕੀ ਤੀਰਥ ਵਿਖੇ ਲਵ ਕੁਸ਼ ਵਿਜੇ ਸਮਾਰੋਹ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ, ਜੋ ਸ਼ਰਧਾ ਪੂਰਵਕ ਸੰਗਤਾਂ ਹੁੰਮ ਹੁਮਾ ਕੇ ਆਈਆਂ ਹਨ। ਜਿਹੜਾ ਇੱਕ ਝਮੇਲਾ ਚੱਲਦਾ ਸੀਗਾ ਕੁਛ ਨਿਸ਼ਾਨ ਸਾਹਿਬ ਦੇ ਉੱਤੇ, ਉਹਦਾ ਕੰਪਰੋਮਾਈਜ਼ ਹੋ ਚੁੱਕਿਆ ਹੈ, ਗੱਲ ਮੁੱਕ ਗਈ ਹੈ। ਸ਼ਾਂਤਮਈ ਢੰਗ ਨਾਲ ਮੇਲਾ ਚਲੇਗਾ। ਮੰਗਲਵਾਰ ਨੂੰ ਠੀਕ 11 ਵਜੇ ਪਵਿੱਤਰ ਸਰੋਵਰ ਦੀ ਪੂਜਾ ਦੀ ਸ਼ੁਰੂਆਤ ਹੋਵੇਗੀ ਸੰਤ ਮਲਕੀਤ ਨਾਥ ਦੀ ਅਧਿਅਕਸ਼ਤਾ ਦੇ ਵਿੱਚ, ਤੇ ਨਾਲ ਸਰੋਵਰ ਦੀ ਰਾਣੀ ਮਛਲੀ ਨੂੰ ਸੋਨੇ ਦੀ ਨੱਥ ਪਾਈ ਜਾਵੇਗੀ, ਜਿਹਦੇ ਨਾਲ ਕਿ ਮੇਲੇ ਦੇ ਵਿੱਚ ਕੋਈ ਹੈਪਨਿੰਗ ਨਾ ਹੋਵੇ, ਸ਼ਾਂਤਮਈ ਮੇਲੇ ਦੇ ਵਿੱਚ ਸੰਪੰਨ ਹੋਵੇ। ਹਜ਼ਾਰਾਂ ਦੀ ਤਾਦਾਦ ਵਿੱਚ ਲੋਕਾਂ ਨੇ ਨਤਮਸਤਕ ਹੋਣ ਵਾਸਤੇ ਮੇਲੇ ਵਿੱਚ ਆਉਣਾ ਹੈ। ਸਾਰਿਆਂ ਨੂੰ ਦਾਸ ਇਹ ਬੇਨਤੀ ਕਰਦਾ ਹੈ, ਸ਼ਾਂਤੀਪੂਰਵਕ ਢੰਗ ਨਾਲ ਆਓ ਤੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਤਿਆਰੀਆਂ ਸਾਡੀਆਂ ਬਿਲਕੁਲ ਮੁਕੰਮਲ ਆ, ਹਵਨ ਬਣਦਾ ਪਿਆ, ਸਾਰੀ ਕੁਝ ਠੀਕ ਹੈਗਾ, ਤਿਆਰੀਆਂ ਸਹੀ ਹੈਗੀਆਂ, ਸ਼ਾਂਤਮਈ ਮੇਲਾ ਹੋਵੇਗਾ, ਕੋਈ ਗੜਬੜ ਨਹੀਂ, ਮੁੱਕ ਮਕੀ ਹੈ, ਸਾਰਾ ਕੁਝ ਹੋ ਚੁੱਕਾ ਹੈ। ਸੰਗਤਾਂ ਨੂੰ ਇਹ ਬੇਨਤੀ ਹੋਮ ਮਾਗੋ। ਧੰਨਵਾਦ।
ਕਈਆਂ ਲੋਕਾਂ ਦੇ ਮਨ ਵਿੱਚ ਜਿਹੜਾ ਵਹਿਮ ਦੇ
ਡਰ ਵਾਲੀ ਕੋਈ ਗੱਲ ਹੀ ਨਹੀਂ ਹੈਗੀ, ਉਹ ਤੇ ਆਪਸੀ ਪਰਿਵਾਰ ਦਾ ਝਗੜਾ ਸੀਗਾ, ਮੁੱਕ ਗਿਆ ਉਹ। ਅੱਜ ਪ੍ਰਸ਼ਾਸਨ ਨੇ ਬਹਿ ਕੇ ਮੁਕਾਤਾ। ਵਿੱਚ ਗੁਰਪੁਰਬ ਵੀ ਸੀਗਾ ਗੁਰੂ ਨਾਨਕ ਦੇਵ ਜੀ ਦਾ, ਪਾਵਨ ਵਾਲਮੀਕੀ ਤੀਰਥ ਦਾ ਮੇਲਾ ਵੀ ਸੀਗਾ, ਲਵ ਕੁਸ਼ ਵਿਜੇ ਸਮਾਰੋਹ ਸੀ, ਜਿਸ ਕਰਕੇ ਸਾਰਾ ਕੰਮ ਦੀ ਸਮਾਪਤੀ ਹੋ ਚੁੱਕੀ ਹੈ। ਧੰਨਵਾਦ।
ਓਕੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਆਪਾਂ ਆਪਣੇ ਭਗਵਾਨ ਵਾਲਮੀਕ ਆਸ਼ਰਮ ਪਵਿੱਤਰ ਸਥਾਨ ਤੇ ਸੰਤ ਮਲਕੀਤ ਨਾਥ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਸਮਾਜ ਵੱਲੋਂ ਇੱਕ ਮੈਸੇਜ ਦਿੱਤਾ ਸੰਗਤਾਂ ਨੂੰ, ਜਿੱਦਾਂ ਸਾਡੇ ਤੀਰਥ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਨੇ ਵੀ ਮੇਲੇ ਦੀ ਸ਼ੁਰੂਆਤ ਹੋ ਗਈ ਆ, ਸਾਰੀ ਸੰਗਤਾਂ ਪਹੁੰਚ ਰਹੀਆਂ ਆ। ਜਿਹੜਾ 4 ਤਰੀਕ ਤੇ ਸਰੋਵਰ ਦੀ ਪੂਜਾ ਕੀਤੀ ਜਾਣੀ ਆ, ਜੋ ਸਰੋਵਰ ਦੀ ਰਾਣੀ ਆ ਉਹਨੂੰ ਸੋਨੇ ਦੀ ਨੱਥ ਪਾਈ ਜਾਣੀ ਆ। ਆਪਾਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ, ਅਪੀਲ ਕਰਦੇ ਵੀ ਮੇਲੇ 'ਚ ਹੁੰਮ ਹੁਮਾ ਕੇ ਪਹੁੰਚੋ, ਆਪਣੇ ਪਰਿਵਾਰ ਨੂੰ ਲੈ ਕੇ ਪਹੁੰਚੋ, ਜੋ ਮਹਾਰਾਜ ਦਾ ਆਸ਼ੀਰਵਾਦ ਆਪਣੇ ਬੱਚਿਆਂ ਤੇ ਆਪਣੇ ਘਰ ਤੇ ਪਹੁੰਚਾਓ। ਕੋਈ ਵੀ ਇੱਥੇ ਮੇਲੇ ਦੇ ਵਿੱਚ ਕੋਈ ਹੈਪਨਿੰਗ ਨਹੀਂ ਗਈ। ਜਿਹੜਾ ਸਾਡੇ ਪਰਿਵਾਰ ਦਾ ਭਗਵਾਨ ਵੀ ਮਾਰਚਾਰੇ ਦਾ ਭਾਈਚਾਰੇ ਦਾ ਇੱਕ ਵਿਵਾਦ ਚੱਲਿਆ ਸੀ, ਉਹ ਘਰ ਦੀ ਗੱਲ ਸੀ, ਉਹ ਕੰਪਰੋਮਾਈਜ਼ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਕਰ ਦਿੱਤਾ ਗਿਆ। ਹੁਣ ਸਾਰਾ ਸ਼ਾਂਤਮਈ ਤਰੀਕੇ ਨਾਲ ਇੱਥੇ ਪ੍ਰੋਗਰਾਮ ਚੱਲ ਰਿਹਾ ਤੇ ਆਪ ਜੀ ਨੂੰ ਬੇਨਤੀ ਕਰਦੇ ਆਪਣੇ ਪਰਿਵਾਰ ਸੇ ਪਹੁੰਚ ਕੇ ਸੰਤ ਮਲਕੀਤ ਨਾਥ ਜੀ ਕੋ, ਭਗਵਾਨ ਵਾਲਮੀਕੀ ਜੀ ਕੋ ਆਪਣਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੰਤ ਗੁਰੂ ਮਲਕੀਤ ਨਾਥ ਜੀ ਕੀ ਜੈ। ਮੈਂ ਅਸ਼ੋਕ ਮਲਹੋਤਰਾ, ਆਲ ਇੰਡੀਆ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ ਅੰਮ੍ਰਿਤਸਰ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ ਕਿ ਲਵ ਕੁਸ਼ ਜੀ ਦਾ ਵਿਜੇ ਦਿਵਸ 4 ਤਰੀਕ ਨੂੰ ਆ ਰਿਹਾ ਹੈ। ਉਸ ਦਿਨ ਵਾਲਮੀਕੀ ਤੀਰਥ ਤੇ ਬੜੇ ਹੀ ਹਰਸ਼ੋੱਲਾਸ ਦੇ ਨਾਲ ਮਛਲੀ ਨੂੰ ਨੱਥ ਪਾਈ ਜਾਂਦੀ ਹੈ, ਸਰੋਵਰ ਮਹਾਰਾਜ ਜੀ ਦੀ ਪੂਜਾ ਕੀਤੀ ਜਾਂਦੀ ਹੈ, ਕਿਉਂਕਿ ਅੱਜ ਵੀ ਇਸ ਸਰੋਵਰ ਤੇ ਹਨੂਮਾਨ ਜੀ ਦਾ ਪਹਿਰਾ ਵਾ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਉਹ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 4 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਸਰੋਵਰ ਪੂਜਾ ਵਿੱਚ, ਹਵਨ ਵਿੱਚ ਆ ਕੇ ਆਪਣਾ ਯੋਗਦਾਨ ਦਿਓ, ਆਪਣੀਆਂ ਹਾਜ਼ਰੀਆਂ ਲਵਾਓ। ਤੇ 5 ਤਰੀਕ ਨੂੰ ਇੱਥੇ ਪੂਰਨਮਾਸ਼ੀ ਦਾ ਜਿਹੜਾ ਇਸ਼ਨਾਨ ਹੈ, ਜਿਹੜਾ ਜੁਗਾਂ ਜੁਗਾਂਤਰਾਂ ਤੋਂ ਹੋ ਰਿਹਾ ਹੈ, ਉਹ ਇਸ਼ਨਾਨ ਕਰੋ ਤੇ ਆਪਣੇ ਆਪ ਨੂੰ ਪਵਿੱਤਰ ਬਣਾਓ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।